ਸਾਰਾ ਓਰੀਜਨਲ ਆ, A to Z।
ਹਾਂ, ਪੇਂਟਰ ਲਿਆ ਕੇ ਅਗਲਾ ਚੈੱਕ ਕਰਾ ਸਕਦਾ।
ਠੀਕ ਹੈ, ਲਿਆ ਕੇ ਚੈੱਕ ਕਰਾ ਸਕਦਾ ਹੈ।
ਇੰਜਨ ਗੇਅਰ ਦਾ ਵਾਹ ਕੇ ਲਿਜਾਵੇ ਬਾਈ।
ਇੰਜਨ ਗੇਅਰ ਦੀ ਤਸੱਲੀ।
ਵਾਹ ਕੇ, ਵਾਹ ਕੇ, ਵਾਹ ਕੇ ਤਸੱਲੀ ਜੋ ਹੋ ਗਈ, ਉਦੋਂ ਉੱਤੋਂ ਉਤਰੇ ਵੀਰੇ।
ਉਦੋਂ ਉੱਤੋਂ ਉਤਰੇ।
ਤੇਲ ਆਪਣਾ।
ਠੀਕ ਹੈ, ਤੇਲ ਆਪਣਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਹਾਂ ਜੀ ਇਸ ਵਕਤ ਮੋਗਾ ਟਰੈਕਟਰ ਮੰਡੀ ਤੇ, ਤੇ ਮੰਡੀ ਮਿੱਤਰੋ ਜਿਵੇਂ ਕਹੀਏ ਖਚਾ ਖਚ ਭਰੀ ਵੀ ਆ। ਤੇ ਤੁਹਾਨੂੰ ਮਿੱਤਰੋ ਕੱਲੇ ਕੱਲੇ ਟਰੈਕਟਰ ਦਾ ਰੇਟ ਤੇ ਸਾਰੀ ਜਾਣਕਾਰੀ ਕਰਾਂਗੇ ਤੁਹਾਡੇ ਨਾਲ ਸਾਂਝੀ। ਤੇ ਵੀਡੀਓ ਕਰਨ ਲੱਗੇ ਆ ਸਟਾਰਟ। ਅਰਜਨ ਨੋਵੋ ਖੜਾ ਜੀ 605 ਆਈ। ਜੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਮਿੱਤਰੋ ਪੂਰੇ ਫੁੱਲ ਚੰਗੇ ਪਏ ਨੇ, ਰੰਗ ਪੇਂਟ ਟਰੈਕਟਰ ਦਾ ਨਾਲ ਦਾ। ਤੇ ਮਾਡਲ ਹੈਗਾ ਜੀ 19, 6 ਲੱਖ ਤੇ 35,000 ਰੁਪਇਆ ਵੀਰਾਂ ਨੇ ਡਿਮਾਂਡ ਰੱਖੀ ਆ। ਵੀਰ ਸੋਨੀ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ, ਗੱਲਬਾਤ ਕਰਕੇ ਮਿੱਤਰੋ ਟਰੈਕਟਰ ਤੁਸੀਂ ਲਿਜਾ ਸਕਦੇ ਹੋ। ਤੇ ਅੱਗੇ ਆ ਗਿਆ ਜੀ 605 ਅਲਟਰਾ 1, 10 ਮਾਡਲ ਦੇ ਵਿੱਚ ਆ ਜੀ। ਟਾਇਰ ਟੂਰ ਦਾ ਮਿੱਤਰੋ ਜਿਵੇਂ ਕਰੀਏ, ਇਧਰਲੇ ਪਾਸੇ 911 ਦੀ ਵੀ, 911 ਦੇ ਜਮਾਂ ਨਵੇਂ ਨੇ ਤੇ ਅਰਜਨ ਦੇ ਪੂਰੇ ਫੁੱਲ ਚੰਗੇ ਟਾਇਰ ਪਏ ਨੇ ਤੇ ਰੰਗ ਪੇਂਟ ਦਾ ਚੰਗਾ ਪਿਆ ਟਰੈਕਟਰ। ਫਰੰਟ ਟਾਇਰਾਂ ਦੀ ਕੰਡੀਸ਼ਨ ਵੀ ਮਿੱਤਰੋ ਕਰ ਸਕਦੇ ਹੋ ਚੈੱਕ। ਤੇ ਇਹ ਟਰੈਕਟਰ 10 ਮਾਡਲ ਦੇ ਵਿੱਚ ਆ ਜੀ, 3,70,000 ਰੁਪਇਆ ਵੀਰ ਨੇ ਡਿਮਾਂਡ ਰੱਖੀ ਆ। ਰੰਗ ਰੁੰਗ ਦੇਖੋ ਪਹਿਲਾਂ ਸੋਹ ਸੂਹ ਦਾ ਮਿੱਤਰੋ, ਇੱਕ ਨੰਬਰ ਮਾਹੌਲ ਆ। ਤੇ ਅੱਗੇ ਆ ਗਿਆ ਜੀ HMT 911। ਟਾਇਰਾਂ ਦੀ ਗੱਲ ਮਿੱਤਰੋ ਆਪਾਂ ਪਹਿਲਾਂ ਤੁਹਾਡੇ ਨਾਲ ਸਾਂਝੀ ਕਰ ਹੀ ਲਈ, ਟਾਇਰ ਬਿਲਕੁਲ ਨਵੇਂ ਲੱਗੇ ਹੋਏ ਜੀ ਟਰੈਕਟਰ ਦੇ। ਤੇ ਬਾਈ ਦਾ ਨੰਬਰ ਆਪਾਂ ਸੋਨੀ ਦਾ ਉੱਤੇ ਲਾਤਾ, ਗੱਲਬਾਤ ਕਰ ਲਿਓ, ਅਰਜਨ ਲੈਣਾ ਜਿਹੜਾ ਮਰਜ਼ੀ ਤੁਸੀਂ। ਤੇ 911 ਵੀ ਉਸੇ ਵੀਰ ਦਾ ਹੀ ਆ। ਤੇ ਫਰੰਟ ਟਾਇਰ ਲੱਗੇ ਹੋਏ ਨੇ ਜੀ MRF ਦੇ, ਚੰਗੇ ਪਏ ਆ। ਮਾਡਲ ਹੈਗਾ 97, 2,56,000 ਰੁਪਿਆ ਡਿਮਾਂਡ ਆ ਵੀਰ ਦੀ, ਮੰਨ ਕੇ ਚਲੋ ਵੀ 2.5 ਲੱਖ ਰੁਪਿਆ ਡਿਮਾਂਡ ਆ। ਤੇ ਟਰੈਕਟਰ ਮਿੱਤਰੋ ਰੇਟ ਮੌਕੇ ਦਾ ਬਣ ਜੂ, PB number ਦੇ ਵਿੱਚ ਆ ਜੀ। ਇੰਜਨ ਗੇਅਰ ਬਿਲਕੁਲ ਸਾਫ਼ ਤੇ ਸੁੱਕਾ ਪਿਆ ਜੀ, ਦੇਖੋ ਇਧਰ ਪੰਪ ਪੁੰਪ ਵਾਲੇ ਪਾਸੇ। ਤੇ ਨਾਲ ਆ ਗਿਆ ਮਿੱਤਰੋ ਇੱਕ ਹੋਰ ਅਰਜਨ। ਮੋਗੇ ਮੰਡੀ ਦੀ ਖਾਸੀਅਤ ਆ ਵੀ ਅਰਜਨ ਟਰੈਕਟਰ ਇੱਥੇ ਬਹੁਤ ਮਿਲਦੇ ਆ। ਬੈਕ ਟਾਇਰਾਂ ਦੀ ਜੇ ਆਪਾਂ ਮਿੱਤਰੋ ਗੱਲ ਕਰੀਏ, ਬੈਕ ਟਾਇਰ ਪਏ ਨੇ ਜੀ 70 ਕੁ ਪੈਸੇ, 65 ਤੋਂ 70 ਪੈਸੇ ਪਏ ਨੇ। ਫਰੰਟ ਟਾਇਰ ਵੀ ਚੰਗੇ ਆ, 11 ਮਾਡਲ ਦੇ ਵਿੱਚ ਆ, 3,75,000 ਡਿਮਾਂਡ ਆ ਟਰੈਕਟਰ ਦੀ ਜੀ। ਬਾਕੀ ਕੰਡੀਸ਼ਨ ਮਿੱਤਰੋ ਤੁਹਾਡੇ ਸਾਹਮਣੇ ਆ, ਕਰੋ ਚੈੱਕ। ਤੇ ਅੱਗੇ ਆ ਗਿਆ ਜੀ ਮਾਲਵੇ ਦੀ ਸ਼ਾਨ ਸਵਰਾਜ 855। ਤੇ ਮੈਟ ਮੂਟ ਬਾਈ ਇੱਧਰ ਦੇਖੋ ਮਿੱਤਰੋ, ਮੈਟ ਮੂਟ ਪੂਰੇ ਐਂ ਜਚਾ ਕੇ ਲਾਈ ਬੈਠਾ। ਤੇ ਟਾਇਰ 60 ਤੋਂ 65 ਪੈਸੇ ਟਾਇਰ ਪਏ ਆ, ਹੁੱਡ ਲੱਗਿਆ ਵਾ, ਡੈਕ ਸਮੇਤ ਆ ਟਰੈਕਟਰ। ਤੇ 15 ਮਾਡਲ ਦੇ ਵਿੱਚ ਆ, 4,90,000 ਰੁਪਏ ਡਿਮਾਂਡ ਆ, ਰੇਟ ਮੌਕੇ ਦਾ। ਤੇ ਇੱਧਰਲੇ ਪਾਸੇ ਕਹਿੰਦੇ ਗੇਅਰ ਲੱਗ ਗਿਆ ਕੰਮ। ਤੇ ਨਾਲ ਖੜਾ ਜੀ 735 ਸਵਰਾਜ, 97 ਮਾਡਲ ਆ ਜੀ, 1,35,000 ਰੁਪਏ ਡਿਮਾਂਡ ਆ ਟਰੈਕਟਰ ਦੀ। ਛੋਟੇ ਕਿਸਾਨ ਵਾਸਤੇ ਚੰਗੀ ਚੀਜ਼ ਆ, ਕਹਿੰਦੇ ਇੰਜਨ ਜਮੀ ਨਹੀਂ ਖੋਲਦਾ ਟਰੈਕਟਰ ਦਾ, ਵਰਦਾਨ ਹੀ ਦੇਤਾ ਸੀ ਇੱਕ ਤਰ੍ਹਾਂ ਦਾ ਸਵਰਾਜ ਕੰਪਨੀ ਨੇ ਜਦੋਂ 35 ਕੱਢਿਆ ਇਹ। ਤੇ ਨਾਲ ਆ ਗਿਆ ਇੱਧਰ ਕਹਿੰਦੇ ਸੋਨੀ ਵੀਰ ਆਪਣਾ ਆ ਗਿਆ, ਅਰਜਨ ਤੇ ਚੜਿਆ ਬੈਠਾ, ਸਾਈਡ ਨਹੀਂ ਦਿੰਦੇ ਰਿਹਾ ਇਹਨੂੰ ਕੋਈ ਹਲੇ। ਤੇ ਇੱਧਰ ਆ ਗਿਆ ਜੀ DI 60, tyre ਹੈਗੇ ਆ ਚਾਰ ਹੀ ਲਗਭਗ ਘਸੇ ਵੇ, 40-40 ਪੈਸੇ ਟਾਇਰ ਨੇ, ਫਰੰਟ ਵਾਲੇ ਟਾਇਰ ਵੀ ਦੇਖ ਸਕਦੇ ਹੋ। ਬਾਕੀ ਸੋਹ ਤੇ ਇੰਜਨ ਸੁੱਕਾ ਪਿਆ, ਟਰੈਕਟਰ ਚੰਗਾ ਜੀ। ਕੁੱਲ ਮਿਲਾ ਕੇ 2000 ਮਾਡਲ ਆ, 2,05,000 ਰੁਪਏ ਡਿਮਾਂਡ ਆ ਟਰੈਕਟਰ ਦੀ, ਰੇਟ ਮਿੱਤਰੋ ਮੌਕੇ ਦਾ। ਅੱਗੇ ਆ ਗਈ ਜੀ ਟਰਾਲੀ, 1,05,000 ਰੁਪਏ ਡਿਮਾਂਡ ਆ। ਪੁਰਾਣਾ ਲੋਹਾ ਜਿਵੇਂ ਕਹਿੰਦੇ ਆ ਵੀ ਮਜ਼ਬੂਤ ਹੁੰਦਾ। ਦੇਖੋ ਇੱਧਰ ਮਿੱਤਰੋ ਗੱਲਬਾਤ, ਟਰਾਲੀ ਦਾ ਫਰਸ਼ ਫੁਰਸ਼ ਪੂਰਾ ਸਾਫ਼ ਆ ਤੇ ਬਿਨਾਂ ਜੈਕ ਤੋਂ ਆ ਜੀ ਟਰਾਲੀ।
ਤੇ ਜੇ ਹਿੱਸੇ ਦੀ ਮਿੱਤਰੋ ਗੱਲ ਕਰੀਏ, 3 ਇੰਚੀ ਹਿੱਸਾ ਲੱਗਿਆ ਵਾ ਜੀ, 3 ਇੰਚੀ ਹਿੱਸੇ ਦੇ ਵਿੱਚ ਆ ਟਰਾਲੀ। ਤੇ ਰੇਟ ਗੱਲਬਾਤ ਕਰਕੇ ਮਿੱਤਰੋ ਟਰਾਲੀ ਲੈ ਸਕਦੇ ਹੋ, ਜੈਕ ਲੱਗਿਆ ਨਹੀਂ। ਨਾਲ ਆ ਗਈ ਇੱਕ ਹੋਰ ਟਰਾਲੀ 83,000 ਰੁਪਏ ਦੀ ਮਿੱਤਰੋ। ਚੱਕੋ ਟਰਾਲੀ, ਕਹਿੰਦੇ ਵਿਦਆਊਟ ਜੈਕ ਤੋਂ, 3 ਇੰਚੀ ਹਿੱਸਾ ਤੇ ਫਰਸ਼ ਫਰਸ਼ ਕੰਨੀਓਂ ਮਿੱਤਰੋ ਟਰਾਲੀ ਜਮਾ ਇੱਕ ਨੰਬਰ ਆ, ਪੂਰੀ ਸਾਫ਼ ਟਰਾਲੀ ਪਈ ਆ। ਤੇ 83,000 ਰੁਪਇਆ ਵੀਰ ਨੇ ਡਿਮਾਂਡ ਰੱਖੀ ਆ, ਰੇਟ ਮਿੱਤਰੋ ਮੌਕੇ ਦਾ। ਤੇ ਬਾਕੀ ਜਿਵੇਂ ਕਹੀਏ ਲੋਹਾ ਕਿਸੇ ਪਾਸੋਂ ਗਲਿਆ ਸੜਿਆ ਨਹੀਂ, ਪੁਰਾਣੀ ਬਣੀ ਵੀ ਟਰਾਲੀ। ਗੱਲਬਾਤ ਕਰਕੇ ਟਰਾਲੀ ਤੁਸੀਂ ਲਿਜਾ ਸਕਦੇ ਹੋ। ਤੇ ਹੁਣ ਮਿੱਤਰੋ ਵੀਡੀਓ ਨੂੰ ਜਿਵੇਂ ਕਹੀਏ ਅੱਗੇ ਵਧਾ ਰਹੇ ਹਾਂ ਤੇ ਇੱਧਰ ਆ ਗਿਆ ਜੀ ਐਸਰ। ਬੈਕ ਟਾਇਰ ਅਪੋਲੋ ਦੇ ਵਿੱਚ ਨੇ, ਨਵੇਂ ਪਏ ਨੇ ਤੇ ਫਰੰਟ ਟਾਇਰ ਵੀ ਲਗਭਗ ਚੰਗੇ ਆ ਟਰੈਕਟਰ ਦੇ। ਫਰੰਟ ਟਾਇਰ ਵੀ ਅਪੋਲੋ ਦੇ, ਅਪੋਲੋ ਦਾ ਚੌਕੜਾ ਲੱਗਿਆ ਵਾ ਜੀ। 99 ਮਾਡਲ, 1,55,000 ਰੁਪਏ ਡਿਮਾਂਡ ਆ। ਖਰਚੇ ਕੰਨੀਓਂ ਜਿਵੇਂ ਕਹੀਏ ਜਮਾ ਸਿਰਾ ਚੀਜ਼ ਹੀ ਆ, ਟੈਂਕੀ ਭਰ ਕੇ ਤੇਲ ਦੀ ਭਰਨ ਵਾਲਾ ਕੰਮ ਹੀ ਆ ਸੀ। ਤੇ ਨਾਲ ਹੈਗਾ ਜੀ 855, 4 ਮਾਡਲ ਦੇ ਵਿੱਚ ਆ, 2,85,000 ਰੁਪਏ ਡਿਮਾਂਡ ਆ ਵੀਰ ਨੇ ਰੱਖੀ। ਤੇ ਚਾਰੇ ਟਾਇਰ ਲਗਭਗ ਨਵੇਂ ਪਏ ਆ ਜੀ, ਗੁੱਡੀਅਰ ਦੇ ਟਾਇਰ ਲੱਗੇ ਨੇ, ਬੈਕ ਟਾਇਰ ਵੀ ਗੁੱਡੀਅਰ ਦੇ ਵਿੱਚ ਨੇ। ਅੱਗੇ ਆ ਗਿਆ ਜੀ ਅਰਜਨ ਨੋਵੋ 605 DI, 20 model ਆ, 21 ਦੀ ਕਾਪੀ ਆ, 6,65,000 ਰੁਪਏ ਡਿਮਾਂਡ ਆ। ਟਰੈਕਟਰ ਲਗਭਗ ਨਵਾਂ ਪਿਆ, ਪੂਰਾ ਸਾਹਮਣੇ ਬਸ ਸ਼ੀਸ਼ੇ ਵਾਂਗੂ ਚਮਕੀ ਜਾਂਦਾ ਟਰੈਕਟਰ। ਟਾਇਰ ਟੂਰ ਦੇਖੋ ਮਿੱਤਰੋ ਪਹਿਲਾਂ, ਟਾਇਰਾਂ ਟੂਰਾਂ ਦੇ ਉੱਤੇ ਜਿਵੇਂ ਕਹੀਏ ਮਿੱਟੀ ਵੀ ਨਹੀਂ ਲੱਗਣ ਦਿੱਤੀ ਬਾਈ ਨੇ। ਪਲੇਟਫਾਰਮ ਦੇਖੋ ਪੂਰਾ ਸਮਾਈ ਦੇ ਵਿੱਚ ਆ ਟਰੈਕਟਰ ਤੇ ਇਧਰ RX ਦੀ ਟਰਾਈ ਚੱਲੀ ਜਾਂਦੀ ਆ। 665 ਡਿਮਾਂਡ ਆ ਜੀ। ਨਾਲ ਆ ਗਿਆ ਜੀ ਫਾਰਮ ਟਰੈਕ 6055, ਤਾਂ ਨਵਾਂ ਹੀ ਲੱਗਦਾ ਜਿਵੇਂ ਲਿਫਾਫਾ ਜਾਂ ਡੰਡਿਆਂ ਤੇ ਹਜੇ ਬਰਕਰਾਰ ਆ ਤੇ ਘੰਟੇ ਵੀ ਥੋੜੀ ਚੱਲਿਆ ਹੋਊ। ਇਹ ਟਰੈਕਟਰ ਹੈਗਾ ਜੀ 19 ਮਾਡਲ, 6,80,000 ਰੁਪਏ ਡਿਮਾਂਡ ਆ। ਤੇ ਟਾਇਰਾਂ ਟੂਰਾਂ ਜਿਵੇਂ ਕਹੀਏ ਚਾਰੇ ਟਾਇਰ ਨਾਲ ਦੇ ਆ। ਟਰੈਕਟਰ ਇਹ ਵੀ ਲਗਭਗ ਨਵੇਂ ਪਿਆ, ਮਾਡਲ ਹੀ 19 ਆ, ਕੰਡੀਸ਼ਨ ਆ ਜਿਹੜੀ 22 23 ਮਾਡਲ ਵਾਲੀ ਆ ਟਰੈਕਟਰ ਦੀ। ਤੇ ਅੱਗੇ ਆ ਗਿਆ ਜੀ RX 750, 12 model ਦੇ ਵਿੱਚ ਆ, 385 ਡਿਮਾਂਡ ਆ। ਛਾਤਰੀ ਬਾਈ ਲੱਗਦਾ ਨਵੀਂ ਲਵਾ ਕੇ ਲੈ ਕੇ ਆ, ਡੈਕ ਸਮੇਤ ਟਰੈਕਟਰ ਮਿੱਤਰੋ। ਕੰਡੀਸ਼ਨ ਦੇਖੋ ਪਹਿਲਾਂ ਤਾਂ। ਕਿੰਨਾ ਨੰਬਰ ਆਪਣਾ? ਪਿੰਡ ਕਿਹੜਾ ਭਰਾ ਆਪਣੀ ਆ?
ਪਿੰਡ ਆਪਣਾ ਮੋੜਨੋਂ ਬਾਅਦ।
ਕਿਹੜਾ ਇਹ ਤਾਂ ਬੋਲਦੀ ਵਿੱਚ?
ਮੋੜਨੋਂ ਬਾਅਦ।
ਮੋੜਨੋਂ ਬਾਅਦ। ਮੋਬਾਈਲ ਨੰਬਰ ਕਿੰਨਾ?
94640।
94640।
53458।
53458। ਛਾਤਰੀ ਜੀ ਤਾਂ ਹੁਣੀ ਲਵਾਈ ਲੱਗਦੀ ਹੈ ਹਨਾ?
ਹਾਂ ਬਾਈ ਹਾਂ।
ਤੇ ਮਾਡਲ ਹੈਗਾ 12, 385 ਡਿਮਾਂਡ ਆ। ਕਿੰਨੇ ਦਾ ਦੇਣਾ ਇਹ? ਜਿਵੇਂ ਕਹੀਏ ਜਦੋਂ ਬੰਦਾ ਆ ਗਿਆ ਸਿੱਧਾ 3,65,000 ਦਾ, 85 ਡਿਮਾਂਡ ਆ, ਜਿਵੇਂ ਕਹੀਏ 20,000 ਰੁਪਏ ਦਾ ਮਾਣ ਤਾਨ ਹੋ ਜੂ।
3,65,000 ਦਾ ਦੇ ਦਾਂਗੇ।
ਜ਼ਿਲ੍ਹਾ ਕਿਹੜਾ ਲੱਗਦਾ ਆਪਾਂ ਨੂੰ? ਮੋਗਾ ਹੀ। ਮੋਗਾ ਹੀ ਜ਼ਿਲ੍ਹਾ ਬਾਈ ਦਾ। ਇੰਜਨ ਗੇਅਰ ਦਾ ਟਰੈਕਟਰ ਜਮਾ ਓਕੇ ਆ, ਇੰਜਨ ਗੇਅਰ ਦਾ ਚੰਗਾ ਟਰੈਕਟਰ ਜੀ।
ਜਮਾ ਓਕੇ।
ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ। ਤੇ ਜੂਜਾ ਦੇਖੋ ਮਿੱਤਰੋ, ਸਾਰਾ ਜਿਵੇਂ ਕਹੀਏ ਨਵਾਂ ਲੱਗਾ, ਡੈਕ ਸਮੇਤ ਹੀ ਦੇਣਾ। ਲੈ ਵੀ ਡੈਕ ਡੁੱਕ ਜਿਵੇਂ ਦਿਸੀ ਜਾਂਦਾ ਐਵੇਂ ਹੀ ਮਿਲ ਜੂ ਮਿੱਤਰੋ। ਕਿਸਾਨ ਵੀਰ ਦਾ ਨੰਬਰ ਤੁਹਾਨੂੰ ਦੇਤਾ। ਇੱਧਰ ਆ ਗਏ ਕਹਿੰਦੇ ਯਾਰ ਸੋਨੀ ਦੇ ਮਿੱਤਰੋ ਟਰੈਕਟਰ ਤੇ ਇਹ ਆ ਗਿਆ ਜੀ 265 DI। Tractor ਦੀ ਕੰਡੀਸ਼ਨ ਦੇਖੋ ਪਹਿਲਾਂ ਤਾਂ, ਭੂਮੀ ਪੁੱਤਰ ਆ ਗਿਆ ਤੇ ਟਾਇਰ ਟੂਰ ਜਮਾ ਜਿਵੇਂ ਕਹੀਏ ਚੰਗੇ ਪਏ ਆ, ਗੁੱਡੀਅਰ ਦੇ ਬੈਕ ਟਾਇਰ ਆ, ਫਰੰਟ ਟਾਇਰ MRF ਦੇ ਵਿੱਚ ਆ। ਮਾਡਲ 10 ਆ, 2,67,000 ਡਿਮਾਂਡ ਆ। ਸੋਨੀ, ਨੰਬਰ ਕਿੱਥੋਂ ਦਾ ਟਰੈਕਟਰ ਦਾ?
ਫਿਰੋਜ਼ਪੁਰ ਦਾ ਨੰਬਰ ਆ, ਪਹਿਲੇ ਨਾ, ਫਸਟ ਓਨਰ।
ਅੱਛਾ, ਪਹਿਲੇ ਨਾ?
ਹਾਂ।
ਫਸਟ।
ਓਰੀਜਨਲ ਆ ਵੀਰੇ, A to Z।
ਠੀਕ ਹੈ, ਸਾਰਾ ਓਰੀਜਨਲ ਆ A to Z।
ਹਾਂ, ਪੇਂਟਰ ਲਿਆ ਕੇ ਅਗਲਾ ਚੈੱਕ ਕਰਾ ਸਕਦਾ।
ਠੀਕ ਹੈ, ਲਿਆ ਕੇ ਚੈੱਕ ਕਰਾ ਸਕਦਾ ਹੈ।
ਇੰਜਨ ਗੇਅਰ ਦਾ ਵਾਹ ਕੇ ਲਿਜਾਵੇ ਬਾਈ।
ਇੰਜਨ ਗੇਅਰ ਦੀ ਤਸੱਲੀ
ਵਾਹ ਕੇ, ਵਾਹ ਕੇ, ਵਾਹ ਕੇ ਤਸੱਲੀ ਜੋ ਹੋ ਗਈ, ਉਦੋਂ ਉੱਤੋਂ ਉਤਰੇ ਵੀਰੇ।
ਉਦੋਂ ਉੱਤੋਂ ਉਤਰੇ।
ਤੇਲ ਆਪਣਾ।
ਠੀਕ ਹੈ, ਤੇਲ ਆਪਣਾ। ਇੰਨੀ ਤਸੱਲੀ ਲੈ ਵੀ ਮਿੱਤਰੋ ਕੋਈ ਨਹੀਂ ਦਿੰਦਾ। 10 ਮਾਡਲ ਆ, 267 ਡਿਮਾਂਡ ਆ।
ਹਾਂ ਵੀਰੇ।
ਤੇ ਕਿੰਨੇ ਕੁ ਦਾ ਬਣ ਜੂ ਟਰੈਕਟਰ?
ਇਹ ਸੌਦਾ ਕਰਨਾ ਫੁੱਲ ਮਾਣ ਤਾਨ ਹੋਊ ਵੀਰੇ।
ਫੁੱਲ ਮਾਣ ਤਾਨ।
ਫੁੱਲ ਮਾਣ ਤਾਨ ਹੋਊ।
ਤੇ ਅੱਗੇ ਆ ਗਿਆ ਅਰਜਨ, ਜਿਵੇਂ ਕਰੀਏ ਜਿਨ੍ਹਾਂ ਦਾ ਮੇਨ ਡਾਕਟਰ ਆ ਸੋਨੀ। ਇਹ ਆ ਗਿਆ ਜੀ 8 ਮਾਡਲ ਆ।
8 ਮਾਡਲ।
ਨੰਬਰ ਇਹਦਾ ਕਿੱਥੋਂ ਦਾ?
ਇਹਦਾ ਨੰਬਰ ਰਾਏਕੋਟ ਦਾ ਵੀਰੇ, PB।
ਇਹ ਵੀ ਪੰਜਾਬ ਨੰਬਰ ਹੀ ਆ।
ਹਾਂਜੀ।
ਅਪੋਲੋ ਦੇ ਟਾਇਰ ਲੱਗੇ ਹੋਏ ਆ ਜੀ, ਟਾਇਰਾਂ ਦੀ ਕੰਡੀਸ਼ਨ ਦੇਖੋ ਪਹਿਲਾਂ ਤਾਂ। ਤੇ ਫਰੰਟ ਟਾਇਰ ਵੀ ਅਪੋਲੋ ਦੀ ਆ, ਚੌਕੜਾ ਅਪੋਲੋ ਦੇ ਲੱਗਿਆ ਵਾ।
ਚਾਰੇ ਅਪੋਲੋ।
8 ਮਾਡਲ ਦੇ ਵਿੱਚ ਆ, ਨੰਬਰ ਪੰਜਾਬ ਆ, 345 ਡਿਮਾਂਡ ਆ। ਇੰਜਨ ਗੇਅਰ ਇਹਦਾ ਕਿਵੇਂ ਆ ਸੋਨੀ?
ਬਾਈ ਵਾਹ ਕੇ ਤਸੱਲੀ ਕਰੇ ਅਗਲਾ ਤੇ ਰੰਗ ਪੇਂਟ ਪੇਂਟਰ ਲਿਆ ਕੇ ਚੈੱਕ ਕਰਾ ਲਵੇ।
ਟਰੈਕਟਰ ਆਪਣੇ ਕੋਲ ਆ ਮਹਿੰਦਰਾ ਦੀ ਹੁੰਦੇ ਆ ਵੱਧ।
ਕੱਲਾ ਮਹਿੰਦਰਾ ਦਾ ਵੀਰੇ, ਹੋਰ 605, 555 ਅਰਜਨ।
ਚਾਹੇ ਅਰਜਨ 605 ਲੈ ਲੈ, ਤੇ ਸੈਂਟਰ ਗੇਅਰ ਦੇ ਵਿੱਚ ਆ ਗਿਆ ਹਨਾ ਇਹ?
265, 475, 575 ਹੁੰਦੇ ਜਾਣੀ ਆਪਣੇ ਤੋਂ 2000 ਤੋਂ ਤਾਂ ਮਾਡਲ ਹੀ ਆ ਸਾਰੇ।
ਠੀਕ ਆ, 2000 ਤੋਂ ਤਾਂ ਮਾਡਲ ਹੁੰਦੇ ਆ, ਸੈਂਟਰ ਗੇਅਰ ਆ ਗਿਆ। ਤੇ ਹੁਣ ਫੋਨ ਨੰਬਰ ਬੋਲ ਦੀਂ ਸੋਨੀ।
98552 ਵੀਰੇ, 50549।
98552 50549।
ਹਾਂ ਵੀਰੇ।
ਤੇ ਪਿੰਡ ਕਿਹੜਾ?
ਸੱਦਾ ਸਿੰਘ ਵਾਲਾ ਵੀਰੇ, ਜ਼ਿਲ੍ਹਾ ਮੋਗਾ।
ਸੱਦਾ ਸਿੰਘ ਵਾਲਾ ਪਿੰਡ ਆ, ਜ਼ਿਲ੍ਹਾ ਮੋਗਾ। ਬਾਈ ਸੋਨੀ ਦਾ ਨੰਬਰ ਆਪਾਂ ਲਾਤਾ ਮਿੱਤਰੋ ਉੱਤੇ। ਤੇ ਦੋਨਾਂ ਟਰੈਕਟਰਾਂ ਦੇ ਵਿੱਚੋਂ ਕੋਈ ਵੀ ਫਿੱਟ ਆਉਂਦਾ, ਗੱਲਬਾਤ ਕਰਕੇ ਤੁਸੀਂ ਟਰੈਕਟਰ ਮਿੱਤਰੋ ਲਿਜਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।